30 ਜੂਨ 2009 ਨੂੰ ਇੱਕ ਵਰਕਰ ਬਿਲਕੁਲ ਸਵੇਰ ਦੇ ਟਾਈਮ ਦੇ ਉੱਪਰ ਕਿੰਗਸਟਨ ਮਿਲਜ਼ ਲੌਕ ਦੇ ਉੱਪਰ ਆਪਣਾ ਕੰਮ ਕਰਨ ਲਈ ਜਾਂਦੇ ਆ। ਜਦੋਂ ਉੱਥੇ ਪਹੁੰਚਦੇ ਆ ਤਾਂ ਉੱਥੇ ਉਹਨਾਂ ਨੂੰ ਪਾਣੀ ਦੇ ਵਿੱਚ ਇੱਕ ਕਾਲੇ ਰੰਗ ਦੀ ਨਿਸਾਨ ਸੈਂਟਰਾ ਕਾਰ ਡੁੱਬੀ ਹੋਈ ਦਿਖਾਈ ਦਿੰਦੀ ਆ। ਜਦੋਂ ਬਿਲਕੁਲ ਨੇੜੇ ਜਾ ਕੇ ਦੇਖਦੇ ਆ ਤਾਂ ਉਸ ਕਾਲੇ ਰੰਗ ਦੀ ਕਾਰ ਦੇ ਅੰਦਰ ਚਾਰ ਔਰਤਾਂ ਦੀਆਂ ਲਾਸ਼ਾਂ ਉਹਨਾਂ ਨੂੰ ਦਿਖਾਈ ਦਿੰਦੀਆਂ ਨੇ। ਫੌਰਨ ਉਹ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਪਹੁੰਚਦੀ ਆ, ਇਸ ਕਾਰ ਨੂੰ ਬਾਹਰ ਕੱਢਿਆ ਜਾਂਦਾ ਤੇ ਕਾਰ ਦੇ ਨੰਬਰ ਤੋਂ ਉਹਨਾਂ ਦੀ ਸ਼ਨਾਖਤ ਕੀਤੀ ਜਾਂਦੀ ਆ। ਸ਼ਨਾਖਤ ਕਰਨ ਦੇ ਉੱਪਰ ਇਹ ਪਤਾ ਲੱਗਦਾ ਕਿ ਇਹ ਚਾਰੇ ਜਿਹੜੀਆਂ ਔਰਤਾਂ ਹੁੰਦੀਆਂ ਨੇ, ਅਫਗਾਨਿਸਤਾਨ ਤੋਂ ਮਾਈਗ੍ਰੇਟ ਹੋ ਕੇ ਆਈ ਸ਼ਾਫੀਆ ਫੈਮਿਲੀ ਦੀਆਂ ਤਿੰਨ ਬੇਟੀਆਂ ਤੇ ਇੱਕ ਉਹਨਾਂ ਦੇ ਮਤਰੇਏ ਮਦਰ, ਉਹਨਾਂ ਦੀਆਂ ਲਾਸ਼ਾਂ ਨੇ। 19 ਸਾਲ ਦੀ ਜ਼ੈਨਬ, 17 ਸਾਲ ਦੀ ਸਹਿਰ, 13 ਸਾਲ ਦੀ ਗੀਤੀ ਤੇ ਉਹਨਾਂ ਦੇ ਮਤਰੇਏ ਜਿਹੜੇ ਮਦਰ ਹੁੰਦੇ ਆ ਰੋਨਾ ਅਮੀਰ, ਉਹਨਾਂ ਦੀਆਂ ਬਾਡੀਜ਼ ਨੇ। ਜਦੋਂ ਇਹ ਸਾਰਾ ਕੁਝ ਇੱਕ ਜਗ੍ਹਾ ਹੋ ਰਿਹਾ, ਇਹ ਸਾਰੇ ਕੁਝ ਤੋਂ ਥੋੜੀ ਦੂਰ ਦੇ ਉੱਪਰ ਕਿੰਗਸਟਨ ਪੁਲਿਸ ਸਟੇਸ਼ਨ ਦੇ ਵਿੱਚ ਮੁਹੰਮਦ ਸ਼ਾਫੀਆ, ਇਹਨਾਂ ਤਿੰਨੇ ਬੱਚੀਆਂ ਦੇ ਪਿਤਾ, ਆਪਣੀਆਂ ਬੇਟੀਆਂ ਦੀ ਮਿਸਿੰਗ ਰਿਪੋਰਟ ਲਿਖਵਾ ਰਹੇ ਹੁੰਦੇ ਆ। ਤੇ ਇਸੇ ਹੀ ਦਿਨ ਸਵੇਰ ਦੇ ਤਕਰੀਬਨ 4 ਵਜੇ ਮੁਹੰਮਦ ਸ਼ਾਫੀਆ ਦਾ ਬੇਟਾ ਹਮੀਦ ਮੌਂਟਰੀਅਲ ਦੇ ਵਿੱਚ ਇੱਕ ਪੁਲਿਸ ਨੂੰ ਰਿਪੋਰਟ ਲਿਖਵਾਉਂਦਾ ਕਿ ਇੱਕ ਪਾਰਕਿੰਗ ਲੋਟ ਦੇ ਵਿੱਚ ਉਹਦੀ ਜਿਹੜੀ ਲੈਕਸਸ ਕਾਰ ਹੈਗੀ ਆ, ਉਹਦਾ ਐਕਸੀਡੈਂਟ ਹੋ ਗਿਆ। ਹੁਣ ਇਹ ਇੱਕੋ ਦਿਨ ਸਵੇਰ ਦੇ ਕੁਝ ਘੰਟਿਆਂ ਦੇ ਦਰਮਿਆਨ ਇੱਕ ਹੀ ਫੈਮਿਲੀ ਦੇ ਨਾਲ ਹੋਣ ਵਾਲੇ ਤਿੰਨ ਡਿਫਰੈਂਟ ਇਨਸੀਡੈਂਟ ਨੇ। ਸਟਾਰਟਿੰਗ ਦੇ ਵਿੱਚ ਪੁਲਿਸ ਨੂੰ ਇਹ ਲੱਗਦਾ ਕਿ ਇਹ ਇੱਕ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਸੀਗਾ, ਜਿਹਦੇ ਵਿੱਚ ਕੁਝ ਬੱਚਿਆਂ ਨੇ ਘਰੋਂ ਕਾਰ ਚੱਕ ਲਈ ਹੋਊਗੀ ਤੇ ਬਾਹਰ ਲਿਆ ਕੇ ਮਸਤੀ ਕਰਨ ਦੇ ਮੂਡ 'ਚ ਲਿਆਏ, ਪਰ ਉਹ ਕਾਰ ਨੂੰ ਕੰਟਰੋਲ ਨਹੀਂ ਕਰ ਸਕੇ ਤੇ ਕਾਰ ਪਾਣੀ ਦੇ ਵਿੱਚ ਡਿੱਗ ਜਾਂਦੀ ਆ। ਪਰ ਇੰਨਾ ਕੁਝ ਇਕੱਠਾ ਹੀ ਹੋ ਜਾਣਾ ਪੁਲਿਸ ਦਾ ਸ਼ੱਕ ਥੋੜਾ ਜਿਹਾ ਵਧਾਉਂਦਾ ਹੈ। ਹੁਣ ਇਹ ਕੀ ਕਹਾਣੀ ਹੈ, ਕੌਣ ਹੈ ਸ਼ਾਫੀਆ ਫੈਮਿਲੀ, ਕੌਣ ਸੀਗੇ ਇਹ ਬਦਕਿਸਮਤ ਲੋਕ, ਇਹ ਸਭ ਕੁਝ ਜਾਣਨ ਦੇ ਲਈ ਸਾਨੂੰ ਚੱਲਣਾ ਪਊਗਾ ਇਤਿਹਾਸ ਦੇ ਵਿੱਚ ਬਹੁਤ ਸਾਲ ਪਿੱਛੇ। 1980 ਦਾ ਅਫਗਾਨਿਸਤਾਨ। ਇੱਕ ਨੌਜਵਾਨ ਬਿਜ਼ਨਸਮੈਨ ਹੈ, ਉਹਦਾ ਨਾਮ ਹੈਗਾ ਮੁਹੰਮਦ ਸ਼ਾਫੀਆ। ਉਹ ਵਿਆਹ ਕਰਵਾਉਂਦਾ ਅਫਗਾਨਿਸਤਾਨ ਦੀ ਆਰਮੀ ਦੇ ਇੱਕ ਕਰਨਲ, ਉਹਨਾਂ ਦੀ ਬੇਟੀ ਰੋਨਾ ਅਮੀਰ ਦੇ ਨਾਲ। ਪਰ ਇਸ ਵਿਆਹ ਤੋਂ ਕੋਈ ਵੀ ਬੱਚਾ, ਕੋਈ ਵੀ ਸੰਤਾਨ ਪੈਦਾ ਨਹੀਂ ਹੁੰਦੀ। ਡਾਕਟਰਸ ਥੋੜੀ ਦੇਰ ਤੋਂ ਬਾਅਦ ਇਹ ਕਹਿ ਦਿੰਦੇ ਆ ਕਿ ਰੋਨਾ ਅਮੀਰ ਸੰਤਾਨ ਨੂੰ ਪੈਦਾ ਕਰਨ ਦੇ ਵਿੱਚ ਅਸਮਰਥ ਨੇ। ਸਮਾਂ ਲੰਘਦਾ ਜਾਂਦਾ, ਹੁਣ ਆ ਜਾਂਦਾ 1989। ਕਿਉਂਕਿ ਮੁਹੰਮਦ ਸ਼ਾਫੀਆ ਨੂੰ ਔਲਾਦ ਚਾਹੀਦੀ ਆ, ਤਾਂ ਉਹ ਇੱਕ ਵਾਰੀ ਫੇਰ ਦੁਬਾਰਾ ਵਿਆਹ ਕਰਵਾਉਂਦਾ। ਇਸ ਵਾਰ ਉਹਦਾ ਜਿਹੜਾ ਵਿਆਹ ਹੁੰਦਾ, ਉਹ ਹੁੰਦਾ ਟੂਬਾ ਨਾਮ ਦੀ ਇੱਕ ਲੜਕੀ ਦੇ ਨਾਲ। ਪਰ ਰੋਨਾ ਅਮੀਰ ਇਸ ਵਿਆਹ ਦੇ ਦੌਰਾਨ ਵੀ, ਇਸ ਵਿਆਹ ਦੇ ਵਿੱਚ ਜੋ ਵੀ ਸਾਰਾ ਫੰਕਸ਼ਨ ਹੁੰਦੇ ਆ ਉਹਨਾਂ ਦੇ ਵਿੱਚ ਵੀ ਤੇ ਉਸ ਤੋਂ ਬਾਅਦ ਦੀ ਜ਼ਿੰਦਗੀ ਦੇ ਵਿੱਚ ਵੀ ਐਕਟਿਵ ਰਹਿੰਦੇ ਨੇ। ਇਹ ਅਫਗਾਨਿਸਤਾਨ ਦਾ ਕਾਨੂੰਨ ਵੀ ਹੈਗਾ, ਜੇ ਕੋਈ ਮਰਦ ਦੁਬਾਰਾ ਵਿਆਹ ਕਰਵਾਉਂਦਾ ਤਾਂ ਉਹਦੀ ਪਹਿਲੀ ਜਿਹੜੀ ਪਤਨੀ ਹੁੰਦੀ ਆ, ਉਹਨੂੰ ਨਾਲ ਹੀ ਰਹਿਣਾ ਪੈਂਦਾ ਵਾ।
ਇਸੇ ਕਰਕੇ ਜ਼ਿਆਦਾਤਰ ਜਿਹੜੀਆਂ ਫੋਟੋਗ੍ਰਾਫਸ ਨੇ ਪੁਰਾਣੀਆਂ ਫੈਮਿਲੀ ਦੀਆਂ, ਉਹਨਾਂ ਦੇ ਵਿੱਚ ਵੀ ਇਹਨਾਂ ਤਿੰਨਾਂ ਜਾਣਿਆਂ ਨੂੰ ਹਮੇਸ਼ਾ ਇਕੱਠੇ ਹੀ ਦੇਖਿਆ ਜਾਂਦਾ ਵਾ। ਜਿੱਥੇ ਇੱਕ ਪਾਸੇ ਰੋਨਾ ਅਮੀਰ ਮੁਹੰਮਦ ਸ਼ਾਫੀਆ ਨੂੰ ਕੋਈ ਵੀ ਸੰਤਾਨ ਨਹੀਂ ਦੇ ਸਕੇ, ਉਸ ਦੇ ਬਿਲਕੁਲ ਅਲੱਗ ਦੂਸਰੀ ਪਤਨੀ ਟੂਬਾ ਤੋਂ ਮੁਹੰਮਦ ਸ਼ਾਫੀਆ ਦੇ 7 ਔਲਾਦ ਹੁੰਦੀਆਂ ਨੇ। ਕਿਉਂਕਿ ਮੁਹੰਮਦ ਸ਼ਾਫੀਆ ਇੱਕ ਬਿਜ਼ਨਸ ਮਾਈਂਡਡ ਇਨਸਾਨ ਹੈਗਾ, 1993 ਦੇ ਵਿੱਚ ਉਹ ਆਸਟ੍ਰੇਲੀਆ ਚਲੇ ਜਾਂਦਾ। ਉੱਥੇ ਜਾ ਕੇ ਆਪਣਾ ਇੱਕ ਬਹੁਤ ਹੀ ਸਕਸੈਸਫੁਲ ਬਿਜ਼ਨਸ ਸਟਾਰਟ ਕਰਦਾ। ਉਸ ਤੋਂ ਬਾਅਦ ਕੁਝ ਸਾਲ ਆਸਟ੍ਰੇਲੀਆ ਦੇ ਵਿੱਚ ਰਹਿਣ ਤੋਂ ਬਾਅਦ ਉਹ ਆਪਣਾ ਰੁਖ ਕਰਦਾ ਦੁਬਈ ਵੱਲ। ਦੁਬਈ ਦੇ ਵਿੱਚ ਰਹਿ ਕੇ ਸੈਕੰਡ ਹੈਂਡ ਕਾਰਾਂ ਦੇ ਨਾਲ ਰਿਲੇਟਡ ਬਿਜ਼ਨਸ ਦੇ ਵਿੱਚ ਉਹਨੂੰ ਬਹੁਤ ਹੀ ਜ਼ਿਆਦਾ ਪ੍ਰੋਫਿਟ ਹੁੰਦਾ ਤੇ ਇੱਕ ਬਹੁਤ ਹੀ ਵੱਡਾ ਤੇ ਬਹੁਤ ਹੀ ਅਮੀਰ ਇਨਸਾਨ ਬਣ ਜਾਂਦਾ। ਅਗਲੇ 11 ਸਾਲਾਂ ਦੇ ਵਿੱਚ ਉਹਦਾ ਜਿਹੜਾ ਪੂਰਾ ਬਿਜ਼ਨਸ ਦਾ ਅੰਪਾਇਰ ਆ, ਉਹ ਬਹੁਤ ਹੀ ਜ਼ਿਆਦਾ ਉਹਦਾ ਦਾਇਰਾ ਵੱਧਦਾ ਵਾ। ਹੁਣ ਆਉਂਦਾ ਸਨ 2007। 2007 ਦੇ ਵਿੱਚ ਮੁਹੰਮਦ ਸ਼ਾਫੀਆ ਨੂੰ ਕੈਨੇਡਾ ਦੀ ਗਵਰਨਮੈਂਟ ਦੁਆਰਾ ਇੱਕ ਜੋ ਇਮੀਗ੍ਰੇਸ਼ਨ ਸਕੀਮ ਦੇ ਬਾਰੇ ਚ ਪਤਾ ਲੱਗਦਾ। ਉਹ ਸਕੀਮ ਇਹਨਾਂ ਲੋਕਾਂ ਦੇ ਲਈ ਆ ਜਿਹੜੇ ਕੈਨੇਡਾ ਦੇ ਵਿੱਚ ਬਹੁਤ ਸਾਰਾ ਇਨਵੈਸਟ ਕਰ ਸਕਦੇ ਆ ਆਪਣਾ ਪੈਸਾ ਵਗੈਰਾ, ਤੇ ਉਸ ਇਨਵੈਸਟਮੈਂਟ ਦੇ ਕਾਰਨ, ਕਿਉਂਕਿ ਇਹ ਇਨਵੈਸਟਮੈਂਟ ਬਹੁਤ ਹੀ ਜ਼ਿਆਦਾ ਰੁਪਈਆਂ ਦੇ ਨਾਲ ਰਿਲੇਟਡ ਆ, ਇਸੇ ਕਰਕੇ ਉਹਨਾਂ ਨੂੰ ਡਾਇਰੈਕਟ ਉੱਥੋਂ ਦੀ ਸਿਟੀਜ਼ਨਸ਼ਿਪ ਜਾਂ ਪੀਆਰ ਵਗੈਰਾ ਮਿਲ ਜਾਂਦੀ ਆ। ਮੁਹੰਮਦ ਸ਼ਾਫੀਆ ਇਸ ਸਕੀਮ ਦਾ ਫਾਇਦਾ ਉਠਾਉਂਦਾ, 2 ਮਿਲੀਅਨ ਡਾਲਰ ਕੈਨੇਡਾ ਦੇ ਮੌਂਟਰੀਅਲ ਦੇ ਵਿੱਚ ਉਹ ਇਨਵੈਸਟ ਕਰਦਾ ਤੇ ਆਪਣੀ ਪੂਰੀ ਦੀ ਪੂਰੀ ਫੈਮਿਲੀ ਨੂੰ ਉੱਥੇ ਮੂਵ ਕਰ ਲੈਂਦਾ। ਮੁਹੰਮਦ ਸ਼ਾਫੀਆ, ਉਹਦੀ ਦੂਸਰੀ ਪਤਨੀ ਟੂਬਾ ਤੇ 7 ਬੱਚੇ ਰੋਨਾ ਅਮੀਰ ਪਿੱਛੇ ਰਹਿ ਜਾਂਦੇ ਆ। ਮੁਹੰਮਦ ਸ਼ਾਫੀਆ ਦੀ ਜ਼ਿੰਦਗੀ ਦੇ, ਉਹਦੇ ਤਬੀਅਤ ਦੇ, ਉਹਦੇ ਕਰੈਕਟਰ ਦੇ ਦੋ ਪੱਖ ਨੇ। ਇੱਕ ਪਾਸੇ ਉਹ ਇੱਕ ਬਹੁਤ ਹੀ ਅਗਾਂਹ ਵਧੂ ਬਿਜ਼ਨਸਮੈਨ ਹੈਗਾ, ਪਰ ਨਾਲ ਦੀ ਨਾਲ ਹੀ ਉਹ ਇੱਕ ਬਹੁਤ ਹੀ ਕੱਟੜ ਸੋਚ ਵਾਲਾ ਇਨਸਾਨ ਹੈ। ਅਫਗਾਨਿਸਤਾਨ ਤੋਂ ਉੱਠਿਆ ਇੱਕ ਨੌਜਵਾਨ ਆਸਟ੍ਰੇਲੀਆ ਤੇ ਦੁਬਈ ਹੁੰਦਾ ਹੋਇਆ ਕੈਨੇਡਾ ਪਹੁੰਚ ਚੁੱਕਿਆ ਵਾ, ਇੱਕ ਬਹੁਤ ਹੀ ਵੱਡਾ ਬਿਜ਼ਨਸਮੈਨ ਬਣ ਚੁੱਕਿਆ, ਪਰ ਆਪਣੀ ਰੂੜੀਵਾਦੀ ਸੋਚ ਦੇ ਕਾਰਨ ਉਹ ਆਪਣੀਆਂ ਜਿਹੜੀਆਂ ਪਹਿਲੀਆਂ 3 ਬੇਟੀਆਂ ਹੁੰਦੀਆਂ, ਉਹਦੀਆਂ 7 ਸੰਤਾਨਾਂ ਦੇ ਵਿੱਚੋਂ ਪਹਿਲੀਆਂ 3 ਬੇਟੀਆਂ ਨੇ, ਉਹ ਆਪਣੀਆਂ ਤਿੰਨੇ ਹੀ ਬੇਟੀਆਂ ਨੂੰ ਅਫਗਾਨਿਸਤਾਨ ਦੇ ਵਿੱਚ ਹੀ ਵਿਆਹੁਣਾ ਚਾਹੁੰਦਾ ਵਾ। ਤੇ ਸੈਕੰਡ ਇਹ ਗੱਲ ਹੈਗੀ ਆ, ਕੈਨੇਡਾ ਦਾ ਲਾਈਫ ਸਟਾਈਲ ਉਹਨੂੰ ਆਪਣੀਆਂ ਲੜਕੀਆਂ ਦੇ ਲਈ ਬਿਲਕੁਲ ਵੀ ਠੀਕ ਨਹੀਂ ਲੱਗਦਾ। ਉਹ ਚਾਹੁੰਦਾ ਕਿ ਉਹਦੀਆਂ ਜਿਹੜੀਆਂ ਲੜਕੀਆਂ ਨੇ ਉਹ ਉਸੇ ਤਰ੍ਹਾਂ ਹੀ ਰਹਿਣ ਜਿਸ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ ਆਮ ਔਰਤਾਂ ਰਹਿੰਦੀਆਂ ਨੇ। ਪਰ ਕੈਨੇਡਾ ਪਹੁੰਚਣ ਦੇ ਉੱਪਰ ਆਪਣੇ ਕੰਮ ਦੇ ਵਿੱਚ ਬਿਜ਼ੀ ਤੇ ਪਿੱਛੇ 7 ਬੱਚੇ ਨੇ। ਟੂਬਾ ਇਹਨਾਂ 7 ਬੱਚਿਆਂ ਨੂੰ ਸੰਭਾਲਣ ਦੇ ਵਿੱਚ ਅਸਮਰਥ ਹੈ। ਇਸੇ ਕਾਰਨ ਮੁਹੰਮਦ ਸ਼ਾਫੀਆ ਅਫਗਾਨਿਸਤਾਨ ਰਹਿੰਦੇ ਆਪਣੇ ਪਹਿਲੇ ਪਤਨੀ ਰੋਨਾ ਅਮੀਰ ਨੂੰ ਉੱਥੋਂ ਬੁਲਾ ਲੈਂਦਾ। ਰੋਨਾ ਅਮੀਰ ਤੇ ਟੂਬਾ ਦਾ ਆਪਸ ਦੇ ਵਿੱਚ ਪਰਸਨੈਲਿਟੀ ਦਾ ਬਹੁਤ ਹੀ ਜ਼ਿਆਦਾ ਫਰਕ ਆ। ਟੂਬਾ ਦੀਆਂ ਸੰਤਾਨਾਂ ਉਹਦੇ ਖੁਦ ਦੇ ਪੇਟ ਦੇ ਵਿੱਚੋਂ ਜੰਮੀਆਂ ਸੰਤਾਨਾਂ ਨੇ, ਪਰ ਟੂਬਾ ਨੂੰ ਉਹਨਾਂ ਦੇ ਨਾਲ ਕੋਈ ਬਹੁਤ ਜ਼ਿਆਦਾ ਲਗਾਵ ਨਹੀਂ ਹੈ। ਪਰ ਉਸ ਦੇ ਬਿਲਕੁਲ ਉਲਟ ਰੋਨਾ ਅਮੀਰ ਚਾਹੇ ਉਹਨਾਂ ਦੇ ਮਤਰੇਏ ਮਾਂ ਨੇ, ਪਰ ਉਹ ਉਹਨਾਂ ਨੂੰ ਆਪਣੇ ਹੀ ਬੱਚਿਆਂ ਦੀ ਤਰ੍ਹਾਂ ਸੰਭਾਲਦੇ ਆ ਤੇ ਉਹਨਾਂ ਦੇ ਨਾਲ, ਉਹਨਾਂ ਸੱਤੇ ਬੱਚਿਆਂ ਦੇ ਨਾਲ ਉਹਨਾਂ ਦਾ ਜਿਹੜਾ ਰਿਲੇਸ਼ਨ ਆ ਉਹ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ।
ਚਾਹੇ ਸਮਾਜਿਕ ਤੇ ਧਾਰਮਿਕ ਤੌਰ ਦੇ ਉੱਪਰ ਰੋਨਾ ਅਮੀਰ ਤੇ ਟੂਬਾ ਦੋਨਾਂ ਦੀ ਜਿਹੜੀ ਸਥਿਤੀ ਆ, ਉਹ ਬਿਲਕੁਲ ਬਰਾਬਰ ਆ। ਉਹ ਦੋਨੇ ਇੱਕੋ ਹੀ ਇਨਸਾਨ ਦੀਆਂ ਪਤਨੀਆਂ ਨੇ ਤੇ ਉਲਟਾ ਇਹ ਹੈ ਕਿ ਰੋਨਾ ਅਮੀਰ ਪਹਿਲੇ ਪਤਨੀ ਨੇ, ਪਰ ਮੁਹੰਮਦ ਸ਼ਾਫੀਆ ਦਾ ਜਿਹੜਾ ਝੁਕਾਅ ਆ, ਲਗਾਵ ਆ, ਉਹ ਸਿਰਫ ਟੂਬਾ ਦੇ ਨਾਲ ਆ। ਰੋਨਾ ਅਮੀਰ ਹੋਣਾ ਨੂੰ ਬਹੁਤ ਥੋੜੀ ਦੇਰ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿ ਉਹਨਾਂ ਨੂੰ ਉੱਥੇ ਇੱਕ ਪਤਨੀ ਦੀ ਹੈਸੀਅਤ ਨਾਲ ਨਹੀਂ, ਸਿਰਫ ਉਹਨਾਂ ਦੀਆਂ ਸੰਤਾਨਾਂ ਨੂੰ ਸੰਭਾਲਣ ਦੇ ਲਈ ਬੁਲਾਇਆ ਗਿਆ। ਬਹੁਤ ਛੇਤੀ ਉਹਨਾਂ ਦੀ ਕੁੱਟਮਾਰ ਹੋਣੀ ਸ਼ੁਰੂ ਹੋ ਜਾਂਦੀ ਆ। ਉਹਨਾਂ ਦਾ ਪਾਸਪੋਰਟ, ਉਹਨਾਂ ਦੇ ਹੋਰ ਡਾਕੂਮੈਂਟ ਸਾਰੇ ਟੂਬਾ ਤੇ ਮੁਹੰਮਦ ਸ਼ਾਫੀਆ ਫੜ ਲੈਂਦੇ ਨੇ। ਈਵਨ ਟੂਬਾ ਉਹਨਾਂ ਨੂੰ ਸ਼ਰੇਆਮ ਇਹ ਕਹਿੰਦੀ ਆ ਕਿ ਤੂੰ ਸਿਰਫ ਸਾਡੀ ਇੱਕ ਸਲੇਵ ਆ। ਇਹ ਚੀਜ਼ ਕੋਰਟ ਦੇ ਵਿੱਚ ਵੀ ਬਾਅਦ ਦੇ ਵਿੱਚ ਜਦੋਂ ਇਹ ਕੇਸ ਚੱਲਦਾ, ਇਹ ਉੱਥੇ ਬੋਲੀ ਜਾਂਦੀ ਹੈ। ਰੋਨਾ ਅਮੀਰ ਦੀ ਹੈਸੀਅਤ ਇਸ ਘਰ ਦੇ ਵਿੱਚ ਇੱਕ ਨੌਕਰ ਤੋਂ ਵੀ ਥੱਲੜੇ ਦਰਜੇ ਦੀ ਆ। ਉਹਨਾਂ ਨੂੰ ਇੱਕ ਗੁਲਾਮ ਦੀ ਤਰ੍ਹਾਂ ਟਰੀਟ ਕੀਤਾ ਜਾਂਦਾ ਤੇ ਬਹੁਤ ਹੀ ਜ਼ਿਆਦਾ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇੱਕ ਬਹੁਤ ਹੀ ਰੂੜੀਵਾਦੀ ਸੋਚ ਵਾਲੇ ਪਿਤਾ ਤੇ ਮਾਤਾ ਦੇ ਘਰ ਦੇ ਵਿੱਚ ਪਲੀਆਂ ਹੋਈਆਂ, ਵੱਡੀਆਂ ਹੋਈਆਂ ਇਹ ਲੜਕੀਆਂ ਹੁਣ ਕੈਨੇਡਾ ਦੇ ਕਲਚਰ ਦੇ ਵਿੱਚ ਵੱਡੀਆਂ ਹੋ ਰਹੀਆਂ ਨੇ। ਤਾਂ ਸਭ ਤੋਂ ਪਹਿਲਾਂ ਜ਼ੈਨਬ ਜਦੋਂ 18 ਸਾਲ ਦੀ ਹੁੰਦੀ ਆ ਤਾਂ ਬਾਹਰ ਉਹਦੀ ਮੁਲਾਕਾਤ ਹੁੰਦੀ ਆ ਪਾਕਿਸਤਾਨ ਤੋਂ ਇਮੀਗ੍ਰੇਟ ਹੋਈ ਇੱਕ ਫੈਮਿਲੀ ਦੇ ਲੜਕੇ ਆਮਿਰ ਦੇ ਨਾਲ। ਉਮਰ ਇਸ ਤਰ੍ਹਾਂ ਦੀ ਆ, ਆਪੋਜ਼ਿਟ ਜੈਂਡਰ, ਦੋਨੇ ਬਹੁਤ ਛੇਤੀ ਇੱਕ ਦੂਸਰੇ ਦੇ ਨੇੜੇ ਆਉਂਦੇ ਆ ਤੇ ਦੋਨਾਂ ਨੂੰ ਇੱਕ ਦੂਸਰੇ ਦੇ ਨਾਲ ਪਿਆਰ ਹੋ ਜਾਂਦਾ। ਪਰ ਇੱਥੇ ਇੱਕ ਪ੍ਰੋਬਲਮ ਆ, ਜਿਹੜੇ ਸਕੂਲ ਦੇ ਵਿੱਚ ਆਮਿਰ ਤੇ ਜ਼ੈਨਬ ਪੜ੍ਹ ਰਹੇ ਆ, ਜ਼ੈਨਬ ਦਾ ਛੋਟਾ ਭਾਈ ਹਮੀਦ ਉਹ ਵੀ ਉਸੇ ਸਕੂਲ 'ਚ ਹੀ ਪੜ੍ਹ ਰਿਹਾ ਤੇ ਜ਼ੈਨਬ ਨੂੰ ਆਪਣੇ ਛੋਟੇ ਭਾਈ ਦਾ ਤੇ ਆਪਣੇ ਪਿਤਾ ਦਾ ਬਹੁਤ ਚੰਗੀ ਤਰ੍ਹਾਂ ਪਤਾ ਵਾ। ਇਸੇ ਕਰਕੇ ਆਮਿਰ ਤੇ ਜ਼ੈਨਬ ਬਹੁਤ ਹੀ ਧਿਆਨ ਦੇ ਨਾਲ ਆਪਣੇ ਇਸ ਰਿਸ਼ਤੇ ਨੂੰ ਸੀਕ੍ਰੇਟ ਰੱਖਣ ਦੀ ਕੋਸ਼ਿਸ਼ ਕਰਦੇ ਆ। ਪਰ ਇੱਕੋ ਸਕੂਲ ਦੇ ਵਿੱਚ ਰਹਿਣਾ ਤੇ ਇੱਕ ਰਿਲੇਸ਼ਨ ਦੇ ਵਿੱਚ ਰਹਿਣਾ ਤੇ ਦੂਸਰਿਆਂ ਤੋਂ ਲੁਕਾਉਣਾ, ਇਹ ਬਹੁਤ ਜ਼ਿਆਦਾ ਪੋਸੀਬਲ ਨਹੀਂ ਹੈ। ਇੱਕ ਦਿਨ ਇਹ ਸਾਰੀ ਚੀਜ਼ ਦਾ ਪਤਾ, ਆਪਣੀ ਵੱਡੀ ਭੈਣ ਦੇ ਰਿਲੇਸ਼ਨ ਦਾ ਪਤਾ ਹਾਮਿਦ ਨੂੰ ਲੱਗ ਜਾਂਦਾ। ਮਾਰਚ 2008 ਆ ਜਾਂਦਾ। ਮੁਹੰਮਦ ਸ਼ਾਫੀਆ ਤੇ ਟੂਬਾ ਦਾ ਇੱਕ ਟੂਰ ਹੁੰਦਾ ਦੁਬਈ ਦਾ, ਇੱਕ ਬਿਜ਼ਨਸ ਦੀ ਬਹੁਤ ਵੱਡੀ ਉਹਨਾਂ ਦੀ ਡੀਲ ਹੋਣ ਜਾ ਰਹੀ ਹੈ। ਹੁਣ ਇੱਕ ਪਾਸੇ ਜ਼ੈਨਬ ਨੂੰ ਇਹ ਲੱਗਦਾ ਜਦੋਂ ਉਹਦੇ ਮਾਤਾ-ਪਿਤਾ ਘਰ ਨਹੀਂ ਹੈਗੇ ਤਾਂ ਕੁਝ ਟਾਈਮ ਦੇ ਲਈ ਆਪਣੀ ਜ਼ਿੰਦਗੀ ਆਮਿਰ ਦੇ ਨਾਲ ਜਿਉਣ ਦੇ ਲਈ ਉਹ ਪੂਰੀ ਤਰ੍ਹਾਂ ਆਜ਼ਾਦ ਆ, ਪਰ ਦੂਸਰੇ ਪਾਸੇ ਉਹਨੂੰ ਹਾਮਿਦ ਦਾ, ਆਪਣੇ ਛੋਟੇ ਭਾਈ ਦਾ ਡਰ ਵੀ ਹੈ। ਪਰ ਇੱਥੇ ਹਾਮਿਦ ਇੱਕ ਅਜੀਬ ਚੀਜ਼ ਕਰਦਾ। ਉਹ ਆਪਣੀ ਵੱਡੀ ਭੈਣ ਜ਼ੈਨਬ ਨੂੰ ਕਹਿੰਦਾ ਕਿ ਮੈਨੂੰ ਤੁਹਾਡੇ ਰਿਲੇਸ਼ਨ ਬਾਰੇ ਪਤਾ ਹੈ, ਪਰ ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੂੰ ਜਿਸ ਤਰ੍ਹਾਂ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਆ ਆਮਿਰ ਦੇ ਨਾਲ, ਤੂੰ ਉਸ ਤਰ੍ਹਾਂ ਜਿਉ ਸਕਦੀ ਆ, ਉਸ ਤਰ੍ਹਾਂ ਆਪਣਾ ਇੰਜੋਏ ਕਰ ਸਕਦੀ ਆ। ਇਸ ਚੀਜ਼ ਦਾ ਕਾਰਨ ਇਹ ਨਹੀਂ ਸੀਗਾ ਕਿ ਹਾਮਿਦ ਆਪਣੀ ਭੈਣ ਦੇ ਪ੍ਰਤੀ ਬਹੁਤ ਸਨੇਹ ਰੱਖਦਾ ਸੀਗਾ ਜਾਂ ਉਹਨੂੰ ਉਹਦੇ ਉੱਪਰ ਤਰਸ ਆਇਆ।
ਐਕਚੁਅਲੀ ਉਹ ਖੁਦ ਵੀ ਉਸ ਮਿਲੀ ਹੋਈ ਆਜ਼ਾਦੀ ਦਾ ਫਾਇਦਾ ਉਠਾਉਣਾ ਚਾਹੁੰਦਾ ਸੀ। ਤਾਂ ਜਿੰਨਾ ਟਾਈਮ ਦੇ ਉੱਪਰ ਮੁਹੰਮਦ ਸ਼ਾਫੀਆ ਤੇ ਟੂਬਾ ਦੁਬਈ ਦੇ ਵਿੱਚ ਰਹਿੰਦੇ ਨੇ, ਉਹਨਾਂ ਪੂਰਾ ਟਾਈਮ ਜ਼ੈਨਬ ਆਮਿਰ ਨੂੰ ਆਪਣੇ ਘਰ ਬੁਲਾਉਂਦੀ ਰਹਿੰਦੀ ਆ ਤੇ ਨਾਲ ਦੀ ਨਾਲ ਹੀ ਹਾਮਿਦ ਆਪਣੀਆਂ ਅਲੱਗ-ਅਲੱਗ ਗਰਲਫ੍ਰੈਂਡਸ ਨੂੰ ਵੀ ਆਪਣੇ ਘਰ ਬੁਲਾ ਲੈਂਦਾ। ਤਾਂ ਇੱਕ ਤਰ੍ਹਾਂ ਦੇ ਨਾਲ ਕਹਿ ਲਓ ਕਿ ਇੱਕ ਡੀਲ ਦੀ ਤਰ੍ਹਾਂ ਹੁੰਦਾ, ਪਰ ਇਹ ਡੀਲ ਉਸ ਦਿਨ ਟੁੱਟ ਜਾਂਦੀ ਆ ਜਿਸ ਦਿਨ ਇਹਨਾਂ ਦੋਨਾਂ ਦੇ ਮਾਤਾ-ਪਿਤਾ ਦੁਬਈ ਤੋਂ ਵਾਪਸ ਆ ਜਾਂਦੇ ਆ। ਉਹਨਾਂ ਦੇ ਵਾਪਸ ਆਉਣ ਦੇ ਉੱਪਰ ਹਾਮਿਦ ਜ਼ੈਨਬ ਦੇ ਆਮਿਰ ਨੂੰ ਆਪਣੇ ਘਰ ਬੁਲਾਉਣ ਦੇ ਬਾਰੇ 'ਚ ਤੇ ਉਹਨਾਂ ਦੇ ਰਿਲੇਸ਼ਨ ਦੇ ਬਾਰੇ 'ਚ ਹਰ ਇੱਕ ਚੀਜ਼ ਦੱਸ ਦਿੰਦਾ। ਇੰਨੀ ਗੱਲ ਸੁਣਨ ਤੋਂ ਬਾਅਦ ਮੁਹੰਮਦ ਸ਼ਾਫੀਆ, ਜਿਹੜਾ ਕਿ ਪਹਿਲਾਂ ਹੀ ਇੱਕ ਬਹੁਤ ਹੀ ਜ਼ਿਆਦਾ ਰੂੜੀਵਾਦੀ ਸੋਚ ਵਾਲਾ ਇਨਸਾਨ ਆ, ਜਦੋਂ ਉਹਨੂੰ ਇਹ ਪਤਾ ਲੱਗਦਾ ਕਿ ਉਹਦੇ ਜਾਣ ਤੋਂ ਬਾਅਦ ਉਹਦੀ ਵੱਡੀ ਬੇਟੀ ਘਰ ਦੇ ਵਿੱਚ ਇੱਕ ਲੜਕੇ ਨੂੰ ਬੁਲਾਉਂਦੀ ਰਹੀ ਆ, ਤਾਂ ਉਹਦਾ ਗੁੱਸਾ ਪੂਰੀ ਤਰ੍ਹਾਂ ਦੇ ਨਾਲ ਭੜਕ ਜਾਂਦਾ। ਜ਼ੈਨਬ ਨੂੰ ਸਕੂਲ ਜਾਣ ਦੇ ਉੱਪਰੋਂ ਪੂਰੀ ਤਰ੍ਹਾਂ ਨਾਲ ਮਨਾਹੀ ਹੋ ਜਾਂਦੀ ਆ ਤੇ ਬਹੁਤ ਹੀ ਜ਼ਿਆਦਾ ਉਹਦੀ ਕੁੱਟਮਾਰ ਹੋਣੀ ਸ਼ੁਰੂ ਹੋ ਜਾਂਦੀ ਆ। ਮੁਹੰਮਦ ਸ਼ਾਫੀਆ ਤੇ ਟੂਬਾ, ਜਿੱਥੇ ਉਹਨਾਂ ਦਾ ਟਾਰਗੇਟ ਹੁਣ ਤੱਕ ਸਿਰਫ ਰੋਨਾ ਅਮੀਰ ਸੀਗੇ, ਮੁਹੰਮਦ ਸ਼ਾਫੀਆ ਦੀ ਪਹਿਲੀ ਪਤਨੀ, ਹੁਣ ਨਾਲ ਦੀ ਨਾਲ ਇੱਕ ਟਾਰਗੇਟ ਹੋਰ ਉਹਨਾਂ ਕੋਲੇ ਮਿਲ ਗਿਆ, ਉਹਨਾਂ ਦੀ ਆਪਣੀ ਵੱਡੀ ਬੇਟੀ 18 ਸਾਲ ਦੀ ਜ਼ੈਨਬ। ਤੇ ਜ਼ੈਨਬ ਦਾ ਕੰਟਰੋਲ, ਕਿਉਂਕਿ ਮੁਹੰਮਦ ਸ਼ਾਫੀਆ ਖੁਦ ਇੱਕ ਬਹੁਤ ਹੀ ਬਿਜ਼ੀ ਇਨਸਾਨ ਆ, ਬਿਜ਼ਨਸ ਕਰਕੇ ਘਰ ਤੋਂ ਉਹਨੂੰ ਦੂਰ ਰਹਿਣਾ ਪੈਂਦਾ, ਇਸ ਦਾ ਜ਼ੈਨਬ ਦੀ ਜ਼ਿੰਦਗੀ ਦਾ ਕੰਟਰੋਲ ਉਹ ਪੂਰਾ ਦਾ ਪੂਰਾ ਆਪਣੇ ਛੋਟੇ ਬੇਟੇ ਹਾਮਿਦ ਨੂੰ ਦੇ ਦਿੰਦਾ। ਹੁਣ ਜ਼ੈਨਬ ਜੋ ਵੀ ਕਰੂਗੀ, ਜਿੱਥੇ ਵੀ ਉਹਨੇ ਜਾਣਾ, ਉਹ ਹਾਮਿਦ ਤੋਂ ਪੁੱਛ ਕੇ ਹੀ ਜਾ ਸਕਦੀ ਆ। ਪਰ ਜ਼ੈਨਬ ਦੇ ਕਿੱਸੇ ਦੇ ਨਾਲ ਨਾਲ ਸਹਿਰ, ਜਿਹੜੀ ਕਿ ਹੁਣ 16 ਸਾਲ ਦੀ ਆ, ਉਹ ਵੀ ਵੱਡੀ ਹੋ ਰਹੀ ਆ, ਉਹ ਵੀ ਇੱਕ ਐਸ ਉਮਰ ਦੇ ਵਿੱਚ ਜਾ ਰਹੀ ਆ ਜਿੱਥੇ ਕਿ ਰਿਲੇਸ਼ਨ ਆਮ ਕਰਕੇ ਬੱਚਿਆਂ ਦੇ ਬਣਨੇ ਸ਼ੁਰੂ ਹੋ ਜਾਂਦੇ ਆ। ਰਿਕਾਰਡੋ ਸਾਂਚੇਸ ਨਾਮ ਦਾ ਇੱਕ ਲੜਕਾ ਹੈ ਜਿਹਦੇ ਨਾਲ ਸਹਿਰ ਦਾ ਰਿਲੇਸ਼ਨ ਹੈ, ਇੱਕ ਰੋਮਾਂਟਿਕ ਰਿਲੇਸ਼ਨ ਹੈ। ਇਹ ਦੋਨੇ ਆਪਣੇ ਰਿਲੇਸ਼ਨ ਨੂੰ ਬਿਲਕੁਲ ਸੀਕ੍ਰੇਟ ਰੱਖਦੇ ਆ, ਘਰਦਿਆਂ ਤੋਂ ਬਿਲਕੁਲ ਲੁੱਕ ਕੇ ਸਿਰਫ ਬਾਹਰ ਮਿਲਦੇ ਆ। ਪਰ ਹੁਣ ਕਿਉਂਕਿ ਹਾਮਿਦ ਦੇ ਉੱਪਰ ਹੀ ਆਪਣੀਆਂ ਭੈਣਾਂ ਦੀ ਜ਼ਿੰਮੇਵਾਰੀ ਹੈ, ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਦੇਣ ਦਾ ਹਾਮਿਦ ਦਾ ਕੰਮ ਹੈ, ਜਿਹੜਾ ਕਿ ਉਹਨੂੰ ਉਹਦੇ ਪਿਤਾ ਨੇ ਦਿੱਤਾ ਹੋਇਆ। ਤਾਂ ਬਹੁਤ ਛੇਤੀ ਹੀ, ਜਿਵੇਂ ਪਹਿਲਾਂ ਜ਼ੈਨਬ ਬਾਰੇ ਉਹਨੂੰ ਪਤਾ ਲੱਗਿਆ, ਇਸ ਵਾਰ ਸਹਿਰ ਦੇ ਬਾਰੇ ਦੇ ਵਿੱਚ ਉਹਨੂੰ ਪਤਾ ਲੱਗ ਜਾਂਦਾ। ਰੋਨਾ ਅਮੀਰ ਤੋਂ ਬਾਅਦ ਜ਼ੈਨਬ, ਹੁਣ ਜ਼ੈਨਬ ਤੋਂ ਬਾਅਦ ਸਹਿਰ। ਹੁਣ ਸਹਿਰ ਦਾ ਵੀ ਸੇਮ ਟ੍ਰੀਟਮੈਂਟ ਸ਼ੁਰੂ ਹੋ ਚੁੱਕਿਆ, ਉਸੇ ਤਰ੍ਹਾਂ ਹੀ ਉਹਦੀ ਵੀ ਕੁੱਟਮਾਰ ਸ਼ੁਰੂ ਹੋ ਜਾਂਦੀ ਆ, ਘਰੋਂ ਬਾਹਰ ਨਿਕਲਣਾ ਉਹਦਾ ਵੀ ਬੰਦ ਹੋ ਜਾਂਦਾ। ਇਸ ਪੁਆਇੰਟ ਦੇ ਉੱਪਰ ਟੂਬਾ, ਉਹਨਾਂ ਦੋਨੇ ਬੱਚੀਆਂ ਦੀ ਖੁਦ ਦੀ ਮਾਂ, ਜਿਨੇ ਉਹਨਾਂ ਨੂੰ ਆਪਣੇ ਪੇਟ ਤੋਂ ਜਨਮ ਦਿੱਤਾ, ਮੁਹੰਮਦ ਸ਼ਾਫੀਆ ਨੂੰ ਇਹ ਬੋਲਦੀ ਆ ਕਿ ਇਸ ਚੀਜ਼ ਦਾ ਸਿਰਫ ਇੱਕੋ ਹੀ ਸੋਲੂਸ਼ਨ ਹੈਗਾ, ਇਹਦਾ ਸੋਲੂਸ਼ਨ ਹੈ ਜ਼ੈਨਬ ਦਾ ਕਤਲ। ਤੇ ਉਹ ਇਹ ਕਹਿ ਰਹੀ ਆ ਕਿ ਜੇ ਜ਼ੈਨਬ ਦਾ ਕਤਲ ਕਰ ਦਿੱਤਾ ਜਾਵੇ ਤਾਂ ਸਹਿਰ ਤੇ ਨਾਲ ਦੀ ਨਾਲ ਗੀਤੀ, ਜਿਹੜੀ ਕਿ ਵੱਡੀ ਹੋ ਰਹੀ ਆ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਸਬਕ ਮਿਲ ਜਾਊਗਾ ਤੇ ਫਿਰ ਉਹ ਪੂਰੀ ਤਰ੍ਹਾਂ ਦੇ ਨਾਲ ਡਿਸਪਲਿਨ 'ਚ ਰਹਿਣਗੀਆਂ।
ਪਰ ਸਹਿਰ ਇਹ ਸਾਰੇ ਮਾਨਸਿਕ ਟੌਰਚਰ ਤੇ ਸਰੀਰਕ ਟੌਰਚਰ ਨੂੰ ਸਹਿ ਨਹੀਂ ਸਕੀ। ਇੱਕ ਦਿਨ ਉਹ ਜ਼ਹਿਰ ਦੀ ਇੱਕ ਪੂਰੀ ਦੀ ਪੂਰੀ ਬੋਤਲ ਨੂੰ ਪੀ ਲੈਂਦੀ ਆ। ਬਹੁਤ ਮੁਸ਼ਕਲ ਦੇ ਨਾਲ ਡਾਕਟਰਸ ਉਹਦੀ ਜਾਨ ਨੂੰ ਬਚਾਉਂਦੇ ਆ। ਇਸ ਤੋਂ ਕੁਝ ਹਫ਼ਤੇ ਬਾਅਦ ਸਹਿਰ ਸੋਸ਼ਲ ਸਰਵਿਸ ਵਾਲਿਆਂ ਨੂੰ ਫੋਨ ਕਰਦੀ ਆ ਤੇ ਉਹਨਾਂ ਨੂੰ ਇਹ ਰਿਕੁਐਸਟ ਕਰਦੀ ਆ ਕਿ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ, ਮੈਨੂੰ ਤੁਸੀਂ ਜਾਂ ਤਾਂ ਔਰਫਨੇਜ ਹੋਮ ਜਾਂ ਕਿਸੇ ਵੀ ਫੋਸਟਰ ਕੇਅਰ ਦੇ ਵਿੱਚ ਛੱਡ ਦਿਓ। ਸੋਸ਼ਲ ਸਰਵਿਸ ਵਾਲੇ ਘਰੇ ਪਹੁੰਚਦੇ ਆ, ਸਹਿਰ ਦੇ ਨਾਲ ਗੱਲਬਾਤ ਕਰ ਰਹੇ ਹੁੰਦੇ ਆ। ਉਸੇ ਟਾਈਮ ਅੰਦਰੋਂ ਮੁਹੰਮਦ ਸ਼ਾਫੀਆ ਬਾਹਰ ਆ ਜਾਂਦਾ। ਆਪਣੇ ਪਿਤਾ ਨੂੰ ਬਾਹਰ ਆਇਆ ਦੇਖ ਕੇ ਸਹਿਰ ਆਪਣਾ ਬਿਆਨ ਬਿਲਕੁਲ ਬਦਲ ਲੈਂਦੀ ਆ ਤੇ ਕਹਿੰਦੀ ਆ ਕਿ ਨਹੀਂ, ਮੈਂ ਵੈਸੇ ਹੀ ਬੋਲ ਰਹੀ ਸੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਆਪਣੇ ਪਿਤਾ ਦੇ ਨਾਲ ਬਹੁਤ ਹੀ ਜ਼ਿਆਦਾ ਖੁਸ਼ ਹੈਗੀ ਆ। ਇੰਨੀ ਗੱਲ ਸੁਣਨ ਤੋਂ ਬਾਅਦ ਸੋਸ਼ਲ ਸਰਵਿਸ ਵਾਲੇ ਉੱਥੋਂ ਚਲੇ ਜਾਂਦੇ ਆ ਤੇ ਦੁਬਾਰਾ ਇਸ ਕੇਸ ਦੇ ਉੱਪਰ ਕੋਈ ਵੀ ਰਿਪੋਰਟ ਨਹੀਂ ਕਰਦੇ, ਨਾ ਦੁਬਾਰਾ ਸਹਿਰ ਨੂੰ ਪ੍ਰਾਈਵੇਟ ਤੌਰ ਦੇ ਉੱਪਰ ਮਿਲਣ ਦੀ ਕੋਸ਼ਿਸ਼ ਕਰਦੇ ਆ। ਇਹ ਇੱਕ ਪੁਆਇੰਟ ਸੀ ਇਸ ਪੂਰੇ ਕੇਸ ਦਾ, ਇਹਨਾਂ ਚਾਰ ਮੌਤਾਂ ਦਾ, ਇਹ ਸੋਸ਼ਲ ਸਰਵਿਸ ਵਾਲਿਆਂ ਦਾ ਕੀਤਾ ਹੋਇਆ ਕੰਮ, ਜਿਸ ਤੋਂ ਬਾਅਦ ਇਹਨਾਂ ਨੂੰ ਪੂਰੇ ਕੈਨੇਡਾ ਦੇ ਵਿੱਚ ਬਹੁਤ ਹੀ ਜ਼ਿਆਦਾ ਕ੍ਰਿਟਿਸਾਈਜ਼ ਕੀਤਾ ਗਿਆ। ਹਾਮਿਦ ਹੁਣ ਆਪਣੇ ਇਸ ਨਵੇਂ ਮਿਲੇ ਰੋਲ ਦੇ ਵਿੱਚ ਤੇ ਨਵਾਂ ਜਿਹੜਾ ਉਹਨੂੰ ਇੱਕ ਕੰਟਰੋਲ ਮਿਲ ਗਿਆ ਆਪਣੀਆਂ ਤਿੰਨ ਭੈਣਾਂ ਦਾ, ਹੁਣ ਉਸ ਰੋਲ ਨੂੰ ਪੂਰੀ ਤਰ੍ਹਾਂ ਨਾਲ ਇੰਜੋਏ ਕਰ ਰਿਹਾ। ਦੋ ਭੈਣਾਂ ਘਰੇ ਬੈਠ ਚੁੱਕੀਆਂ ਨੇ, ਕੁੱਟਮਾਰ ਦਾ ਸ਼ਿਕਾਰ ਹੋ ਰਹੀਆਂ ਨੇ। ਹੁਣ ਉਹ ਟਾਰਗੇਟ ਕਰਦਾ ਵਾ 13 ਸਾਲ ਦੀ ਗੀਤੀ ਨੂੰ। ਗੀਤੀ ਦੇ ਸਕੂਲ ਬੈਗ ਦੇ ਵਿੱਚ ਉਹਦੀ ਹਮੇਸ਼ਾ ਤਲਾਸ਼ੀ ਲੈਂਦਾ ਰਹਿੰਦਾ। ਇੱਕ ਦਿਨ ਉਹਨੂੰ ਇੱਕ ਲੈਟਰ ਮਿਲਦਾ। ਇਹ ਕੋਈ ਲਵ ਲੈਟਰ ਨਹੀਂ ਹੈਗਾ, ਇਹ ਸਿੰਪਲ ਗੀਤੀ ਦੇ ਹੱਥ ਦਾ ਲਿਖਿਆ ਹੋਇਆ ਹੈਂਡ ਰਿਟਨ ਇੱਕ ਨੋਟ ਹੈਗਾ, ਜਿਹਦੇ ਵਿੱਚ ਉਹਨੇ ਇਹ ਲਿਖਿਆ ਹੋਇਆ, ਆਪਣੀ ਦਾਸਤਾਨ ਸੁਣਾਈ ਹੋਈ ਆ ਆਪਣੇ ਆਪ ਨੂੰ ਹੀ ਲਿਖ ਕੇ ਇੱਕ ਤਰ੍ਹਾਂ ਦੇ ਨਾਲ, ਜਿਹਦੇ ਵਿੱਚ ਉਹਨੇ ਇਹ ਜ਼ਿਕਰ ਕੀਤਾ ਕਿ ਇਸ ਘਰੇ ਮੈਂ ਕਿੰਨੀ ਦੁਖੀ ਆ, ਮੇਰੀਆਂ ਭੈਣਾਂ ਕਿੰਨੀਆਂ ਦੁਖੀ ਨੇ ਤੇ ਉਹਨਾਂ ਦੇ ਮਤਰੇਏ ਮਾਂ ਰੋਨਾ ਅਮੀਰ ਕਿੰਨੇ ਦੁਖੀ ਨੇ, ਤੇ ਉਹ ਇਹ ਕਹਿ ਰਹੀ ਆ ਕਿ ਮੈਂ ਇੱਥੇ ਇਸ ਮਾਹੌਲ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ। 13 ਸਾਲ ਦੀ ਇੱਕ ਬੱਚੀ ਇਹਦੇ ਵਿੱਚ ਇਹ ਵੀ ਲਿਖਦੀ ਆ ਕਿ ਜੇ ਉਹ ਇੱਥੇ ਰਹਿੰਦੀ ਆ ਤਾਂ ਉਹਦੀ ਜਾਨ ਨੂੰ ਉਹਦੇ ਮਾਤਾ-ਪਿਤਾ ਤੇ ਉਹਦੇ ਆਪਣੇ ਹੀ ਭਾਈ ਤੋਂ ਖਤਰਾ ਵਾ। ਹੁਣ ਤੱਕ ਜ਼ੈਨਬ ਨੂੰ ਇਹ ਮਾਨਸਿਕ ਤੇ ਸਰੀਰਕ ਅਤਿਆਚਾਰ ਸਹਿੰਦੇ ਹੋਏ ਬਹੁਤ ਜ਼ਿਆਦਾ ਮਹੀਨੇ ਹੋ ਚੁੱਕੇ ਆ। ਫਾਈਨਲੀ ਉਹ ਟੁੱਟ ਜਾਂਦੀ ਆ। ਇੱਕ ਦਿਨ ਇੰਟਰਨੈਟ ਦੇ ਉੱਪਰ ਹੀ ਉਹ ਆਮਿਰ ਦੇ ਨਾਲ ਕੰਟੈਕਟ ਕਰਦੀ ਆ ਤੇ ਉਹਨੂੰ ਇਹ ਕਹਿੰਦੀ ਆ ਕਿ ਚਾਹੇ ਕੁਝ ਵੀ ਹੋਵੇ, ਮੈਂ ਇਸ ਘਰ ਨੂੰ ਛੱਡਣਾ ਚਾਹੁੰਦੀ ਆ ਫਾਈਨਲੀ, ਹਮੇਸ਼ਾ ਲਈ। ਤੇ ਉਹ ਇੱਕ ਬਹੁਤ ਹੀ ਬਹਾਦਰੀ ਵਾਲਾ ਡਿਸੀਜਨ ਲੈਂਦੀ ਆ, ਉਸ ਘਰ ਨੂੰ, ਸ਼ਾਫੀਆ ਹਾਊਸ ਨੂੰ ਛੱਡ ਦਿੰਦੀ ਆ ਤੇ ਬਾਹਰ ਕਿਤੇ ਵੀ ਅਲੱਗ ਰਹਿਣਾ ਸ਼ੁਰੂ ਕਰ ਦਿੰਦੀ ਆ। ਸਭ ਤੋਂ ਪਹਿਲਾਂ ਉਹ ਆਮਿਰ ਨੂੰ ਕਹਿੰਦੀ ਆ ਕਿ ਆਪਾਂ ਦੋਨੇ ਵਿਆਹ ਕਰਵਾ ਲੈਂਦੇ ਆ, ਪਰ ਆਮਿਰ ਦੀ ਇੱਕ ਪ੍ਰੋਬਲਮ ਆ, ਉਹਦੇ ਕੋਲ ਨਾ ਤਾਂ ਆਪਣਾ ਕੋਈ ਘਰ ਹੈ, ਨਾ ਆਪਣੀ ਕੋਈ ਜੌਬ ਹੈ। ਇਸੇ ਲਈ ਜ਼ੈਨਬ ਇੱਕ ਵੂਮਨ ਸ਼ੈਲਟਰ ਦੇ ਵਿੱਚ ਰਹਿਣਾ ਸ਼ੁਰੂ ਕਰਦੀ ਆ। ਇੰਨੀ ਗੱਲ ਪਤਾ ਹੋਣ ਤੋਂ ਬਾਅਦ ਟੂਬਾ ਜ਼ੈਨਬ ਨੂੰ ਘਰ ਵਾਪਸ ਬੁਲਾਉਣ ਦਾ ਇੱਕ ਪਲਾਨ ਕਰਦੀ ਆ ਮੁਹੰਮਦ ਸ਼ਾਫੀਆ ਦੇ ਨਾਲ ਰਲ ਕੇ। ਇਹ ਸਾਰਾ ਕੁਝ ਟੂਬਾ ਦਾ ਆਪਣਾ ਬ੍ਰੇਨ ਚਾਈਲਡ ਸੀ, ਉਹਦੀ ਆਪਣੀ ਸੋਚੀ ਸਮਝੀ ਸਾਜ਼ਿਸ਼ ਸੀ। ਉਹ ਸਾਜ਼ਿਸ਼ ਦੇ ਅਕੋਰਡਿੰਗ ਟੂਬਾ ਤੇ ਹਾਮਿਦ ਉਸ ਵੂਮਨ ਸ਼ੈਲਟਰ ਦੇ ਵਿੱਚ ਜਿੱਥੇ ਜ਼ੈਨਬ ਰਹਿ ਰਹੀ ਹੁੰਦੀ ਆ, ਉੱਥੇ ਜ਼ੈਨਬ ਨੂੰ ਜਾ ਕੇ ਮਿਲਦੇ ਆ ਤੇ ਉਹਦੇ ਤੋਂ ਆਪਣੀਆਂ ਗਲਤੀਆਂ ਦੀਆਂ ਮਾਫੀਆਂ ਮੰਗਦੇ ਆ, ਉਹਦੇ ਸਾਹਮਣੇ ਰੋਂਦੇ ਆ, ਸਾਰਾ ਡਰਾਮਾ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਸਾਡੇ ਤੋਂ ਗਲਤੀ ਹੋ ਗਈ, ਤੂੰ ਇੱਕ ਵਾਰ ਸਾਡੇ ਨਾਲ ਵਾਪਸ ਘਰ ਚੱਲ, ਕਿਉਂਕਿ ਇੱਕ ਲੜਕੀ ਨੂੰ ਆਪਣੇ ਪਿਤਾ ਦੇ ਘਰੋਂ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ, ਉਹਨੂੰ ਵਿਦਾ ਹੋਣਾ ਚਾਹੀਦਾ ਪ੍ਰੋਪਰ ਤਰੀਕੇ ਦੇ ਨਾਲ ਤੇ ਅਸੀਂ ਤੈਨੂੰ ਉਸੇ ਤਰ੍ਹਾਂ ਹੀ ਵਿਆਹ ਕੇ ਵਿਦਾ ਕਰਾਂਗੇ। ਜ਼ੈਨਬ ਨੂੰ ਆਪਣੀ ਇਸ ਫੈਮਿਲੀ ਦੇ ਬਾਰੇ, ਉਹਨਾਂ ਦੇ ਕਰੈਕਟਰ ਬਾਰੇ ਸਭ ਕੁਝ ਚੰਗੀ ਤਰ੍ਹਾਂ ਪਤਾ ਹੈ, ਤਾਂ ਉਹ ਸਾਫ਼ ਮਨਾ ਕਰ ਦਿੰਦੀ ਆ। ਪਰ ਆਮਿਰ ਇਹਨਾਂ ਗੱਲਾਂ ਦੇ ਵਿੱਚ ਫਸ ਜਾਂਦਾ ਤੇ ਉਹ ਖੁਦ ਹੀ ਜ਼ੈਨਬ ਨੂੰ ਇਸ ਚੀਜ਼ ਲਈ ਮਨਾ ਲੈਂਦਾ ਕਿ ਹਾਂ, ਕੁਝ ਦਿਨਾਂ ਦੀ ਗੱਲ ਹੈਗੀ ਆ, ਤੂੰ ਆਪਣੇ ਮਾਤਾ-ਪਿਤਾ ਦੇ ਕਹਿਣ ਦੇ ਉੱਪਰ ਉੱਥੇ ਚਲੀ ਜਾ, ਉਹ ਤੇਰੇ ਤੋਂ ਮਾਫੀਆਂ ਤਾਂ ਮੰਗ ਹੀ ਰਹੇ ਆ। ਆਮਿਰ ਦੇ ਕਹਿਣ ਦੇ ਉੱਪਰ ਜ਼ੈਨਬ ਵਾਪਸ ਆਪਣੇ ਘਰੇ ਆਪਣੇ ਮਾਤਾ-ਪਿਤਾ ਦੇ ਕੋਲ ਚਲੀ ਜਾਂਦੀ ਆ। ਪਰ ਇੱਕ ਇਹ ਉਹ ਗਲਤੀ ਸੀਗੀ ਜਿਹੜੀ ਆਮਿਰ ਨੂੰ ਹਮੇਸ਼ਾ ਯਾਦ ਰਹੂਗੀ ਤੇ ਕੋਰਟ ਦੇ ਵਿੱਚ ਹੋਏ ਕੇਸ ਦੇ ਸਾਰੇ ਦੌਰਾਨ ਆਮਿਰ ਪੂਰਾ ਟਾਈਮ ਉੱਥੇ ਬੈਠ ਕੇ ਸਿਰਫ ਰੋਂਦਾ ਰਹਿੰਦਾ ਤੇ ਹਮੇਸ਼ਾ ਆਪਣੇ ਆਪ ਨੂੰ ਕੋਸਦਾ ਰਹਿੰਦਾ ਵਾ ਕਿ ਇਹ ਸਾਰਾ ਕੁਝ ਮੇਰੇ ਕਰਕੇ ਹੋਇਆ, ਮੈਂ ਖੁਦ ਹੀ ਜ਼ੈਨਬ ਨੂੰ ਉੱਥੇ ਭੇਜਤਾ। ਇਹ ਟਾਈਮ ਹੈਗਾ ਜੂਨ 2009 ਦਾ। ਰੋਨਾ ਆਮਿਰ, ਜ਼ੈਨਬ, ਸਹਿਰ ਤੇ ਗੀਤੀ, ਉਹਨਾਂ ਚਾਰਾਂ ਔਰਤਾਂ, ਬਦਕਿਸਮਤ ਔਰਤਾਂ ਜਾਂ ਲੜਕੀਆਂ ਦੀ ਜ਼ਿੰਦਗੀ ਦੇ ਆਖਰੀ ਦਿਨ ਸ਼ੁਰੂ ਹੋ ਚੁੱਕੇ ਆ। ਬਾਅਦ ਦੇ ਵਿੱਚ ਜਿਹੜੀਆਂ ਪੁਲਿਸ ਦੀਆਂ ਡਿਟੇਲ ਆਈਆਂ, ਜਿਹੜਾ ਇੰਟਰਨੈਟ ਦੀਆਂ ਹਾਮਿਦ ਦੀਆਂ ਕੀਤੀਆਂ ਹੋਈਆਂ ਸਰਚਸ ਤੋਂ ਉਹਨਾਂ ਨੂੰ ਡਾਟਾ ਮਿਲਿਆ, ਉਹਦੇ ਵਿੱਚ ਇਹ ਪਤਾ ਲੱਗਿਆ ਕਿ ਇਹ ਉਹ ਦਿਨ ਸੀ ਜਦੋਂ ਜ਼ੈਨਬ ਵਾਪਸ ਇੱਕ ਵਾਰ ਆਪਣੇ ਘਰੇ ਆਉਂਦੀ ਆ, ਜਦੋਂ ਹਾਮਿਦ ਘੰਟਿਆਂ ਬੱਧੀ ਲਗਾਤਾਰ ਇੰਟਰਨੈਟ ਦੇ ਉੱਪਰ ਇਹ ਸਰਚ ਕਰ ਰਿਹਾ ਸੀ ਕਿ ਕਿਸੇ ਨੂੰ ਮਾਰਨ ਦਾ ਸਭ ਤੋਂ ਬਿਹਤਰ ਤਰੀਕਾ ਕੀ ਹੈ। ਅਗਲੀਆਂ ਸਰਚਸ ਉਹਦੀਆਂ ਇਸ ਤਰ੍ਹਾਂ ਹੁੰਦੀਆਂ ਸੀ ਕਿ ਉਹਦੇ ਘਰ ਤੋਂ ਸਭ ਤੋਂ ਦੂਰ ਦੀਆਂ ਵਾਟਰ ਬਾਡੀਜ਼ ਕਿਹੜੀਆਂ ਨੇ, ਸਭ ਤੋਂ ਦੂਰ ਦੀਆਂ ਨਦੀਆਂ ਕਿਹੜੀਆਂ ਨੇ ਜਿੱਥੇ ਉਹ ਲਾਸ਼ਾਂ ਨੂੰ ਸਿੱਟ ਸਕਦਾ। ਟੂਬਾ ਇੱਕ ਵਾਰੀ ਫੇਰ ਮੁਹੰਮਦ ਸ਼ਾਫੀਆ ਨੂੰ, ਆਪਣੇ ਪਤੀ ਨੂੰ ਹੁਣ ਇਹ ਕਹਿੰਦੀ ਆ ਕਿ ਹੁਣ ਜ਼ੈਨਬ ਘਰੇ ਆ ਚੁੱਕੀ ਆ ਤੇ ਹੁਣ ਇਹਦਾ ਆਪਾਂ ਨੂੰ ਇੱਕ ਫਾਈਨਲ ਸੋਲੂਸ਼ਨ ਕਰਨਾ ਚਾਹੀਦਾ। ਫਾਈਨਲ ਸੋਲੂਸ਼ਨ ਦਾ ਮਤਲਬ ਉਹਦਾ ਵਿਆਹ ਬਿਲਕੁਲ ਵੀ ਨਹੀਂ ਹੈਗਾ, ਉਹਦਾ ਮਤਲਬ ਹੈਗਾ ਜ਼ੈਨਬ ਦਾ ਕਤਲ ਉਹਦੇ ਆਪਣੇ ਹੀ ਮਾਤਾ ਤੇ ਪਿਤਾ ਦੁਆਰਾ। ਮੁਹੰਮਦ ਸ਼ਾਫੀਆ ਇਸ ਗੱਲ ਦੇ ਵਿੱਚ ਟੂਬਾ ਦੇ ਨਾਲ ਸਹਿਮਤ ਹੋ ਜਾਂਦਾ, ਪਰ ਇੱਕ ਪਲਾਨ ਜਿਹੜਾ ਉਹਨੇ ਟੂਬਾ ਨੂੰ ਨਹੀਂ ਦੱਸਿਆ, ਜਿਹੜਾ ਉਹਨੇ ਆਪਣੇ ਬੇਟੇ ਹਾਮਿਦ ਦੇ ਨਾਲ ਬਣਾਇਆ ਹੁੰਦਾ, ਉਹ ਇਸ ਤੋਂ ਵੀ ਅੱਗੇ ਵਾਲੀਆਂ ਗੱਲਾਂ ਨੇ, ਇਸ ਤੋਂ ਵੀ ਕਿਤੇ ਹੀ ਜ਼ਿਆਦਾ ਬਰੂਟਲ ਹੈ। ਉਸ ਪਲਾਨ ਦੇ ਅਕੋਰਡਿੰਗ ਕਤਲ ਸਿਰਫ ਜ਼ੈਨਬ ਦਾ ਨਹੀਂ ਹੋਣਾ, ਜ਼ੈਨਬ, ਸਹਿਰ, ਗੀਤੀ ਤੇ ਰੋਨਾ ਆਮਿਰ, ਇਹਨਾਂ ਚਾਰਾਂ ਦਾ ਹੀ ਕਤਲ ਹੋਣ ਵਾਲਾ। ਇਹ ਚੀਜ਼ ਟੂਬਾ ਨੂੰ ਬਿਲਕੁਲ ਨਹੀਂ ਪਤਾ। ਇਸ ਪਲਾਨ ਦੇ ਅਕੋਰਡਿੰਗ 29 ਜੂਨ 2009 ਨੂੰ $5000 ਦੇ ਕੇ ਇੱਕ ਨਿਸਾਨ ਸੈਂਟਰਾ ਕਾਰ ਖਰੀਦੀ ਜਾਂਦੀ ਆ ਸੈਕੰਡ ਹੈਂਡ।
ਤੇ ਇਹਨਾਂ ਸਾਰੀਆਂ ਬੱਚੀਆਂ ਨੂੰ ਬਿਠਾ ਕੇ, ਰੋਨਾ ਆਮਿਰ ਨੂੰ ਬਿਠਾ ਕੇ ਇਹ ਕਿਹਾ ਜਾਂਦਾ, ਕੁਝ ਮਾਫੀਆਂ ਮੰਗੀਆਂ ਜਾਂਦੀਆਂ, ਕੁਝ ਨਾਟਕ ਕੀਤਾ ਜਾਂਦਾ, ਡਰਾਮਾ ਕੀਤਾ ਜਾਂਦਾ ਤੇ ਉਹਦੇ ਵਿੱਚ ਕਿਹਾ ਜਾਂਦਾ ਕਿ ਜੋ ਹੋ ਗਿਆ ਉਹਨੂੰ ਭੁੱਲ ਜਾਣਾ ਚਾਹੀਦਾ ਆਪਾਂ ਨੂੰ, ਆਪਾਂ ਸਾਰੇ ਇੱਕ ਫੈਮਿਲੀ ਟ੍ਰਿਪ ਦੇ ਉੱਪਰ ਨਿਆਗਰਾ ਫਾਲਸ ਚੱਲਦੇ ਆਂ। ਫੈਮਿਲੀ ਵੱਡੀ ਆ, ਇੱਕ ਕਾਰ ਦੇ ਵਿੱਚ ਨਹੀਂ ਆ ਸਕਦੀ, ਇਸੇ ਲਈ ਇੱਕ ਦੂਸਰੀ ਕਾਰ ਲਈ ਗਈ ਆ। ਫੈਮਿਲੀ ਦੀ ਜਿਹੜੀ ਆਲਰੇਡੀ ਇੱਕ ਕਾਰ ਹੈਗੀ ਆ, ਉਹ ਹੈਗੀ ਆ ਕਾਲੇ ਰੰਗ ਦੀ ਲੈਕਸਸ। ਤਾਂ ਘਰ ਤੋਂ, ਸ਼ਾਫੀਆ ਹਾਊਸ ਤੋਂ ਨਿਆਗਰਾ ਫਾਲ ਤੱਕ ਦਾ ਜਿਹੜਾ ਲੰਬਾ ਸਫ਼ਰ ਆ, ਉਹ ਸ਼ੁਰੂ ਹੋ ਜਾਂਦਾ। ਇੱਕ ਕਾਰ ਦੇ ਵਿੱਚ ਜਿਹੜੀ ਲੈਕਸਸ ਹੈਗੀ, ਉਹਦੇ ਚ ਮੁਹੰਮਦ ਸ਼ਾਫੀਆ ਤੇ ਹਾਮਿਦ ਨੇ। ਦੂਸਰੀ ਕਾਰ ਜਿਹੜੀ ਸਿਰਫ ਇੱਕ ਦਿਨ ਪਹਿਲਾਂ ਲਈ ਗਈ ਆ, ਨਿਸਾਨ ਸੈਂਤਰਾ ਕਾਲੇ ਰੰਗ ਦੀ, ਉਹਦੇ ਵਿੱਚ ਨੇ ਸਾਰੀਆਂ ਔਰਤਾਂ, ਤਿੰਨੇ ਇਹ ਬੇਟੀਆਂ, ਰੋਨਾ ਆਮਿਰ ਤੇ ਕਾਰ ਨੂੰ ਚਲਾ ਰਹੀ ਆ ਖੁਦ ਟੂਬਾ। ਨਿਆਗਰਾ ਫਾਲਸ ਪਹੁੰਚਦੇ ਆ ਸਾਰੇ ਜਾਣੇ, ਉੱਥੇ ਬੈਠਦੇ ਆ, ਇੰਜੋਏ ਕਰਦੇ ਆ। ਵਾਪਸੀ ਦੇ ਉੱਪਰ ਰਾਹ ਦੇ ਵਿੱਚ ਇੱਕ ਜਗ੍ਹਾ ਦੇ ਉੱਪਰ ਰਾਤ ਦਾ 1:50 ਤਕਰੀਬਨ ਹੋ ਚੁੱਕੇ ਆ। ਕਾਰ ਨੂੰ ਰੋਕਿਆ ਜਾਂਦਾ। ਅੱਗੇ ਰੁਕਣ ਵਾਲੀ ਕਾਰ ਹੈਗੀ ਆ ਉਹੀ ਨਿਸਾਨ ਸੈਂਤਰਾ, ਉਹਦੇ ਬਿਲਕੁਲ ਪਿੱਛੇ ਆ ਕੇ ਕਾਰ ਰੁਕਦੀ ਆ ਲੈਕਸਸ। ਟੂਬਾ ਇਸ ਕਾਰ ਦੇ ਵਿੱਚੋਂ ਇਹਨਾਂ ਚਾਰੇ ਔਰਤਾਂ ਨੂੰ ਇਹ ਕਹਿ ਕੇ ਉਤਰ ਜਾਂਦੀ ਆ ਕਿ ਮੈਂ ਹੁਣ ਬਹੁਤ ਜ਼ਿਆਦਾ ਥੱਕ ਗਈ ਇਸ ਕਾਰ ਨੂੰ ਚਲਾ ਕੇ, ਅਸੀਂ ਗੱਡੀਆਂ ਨੂੰ ਬਦਲ ਰਹੇ ਹਾਂ, ਇਸ ਕਾਰ ਨੂੰ ਹੁਣ ਤੁਹਾਡੇ ਪਿਤਾ ਮੁਹੰਮਦ ਸ਼ਾਫੀਆ ਚਲਾਉਣਗੇ। ਹਾਲੇ ਤੱਕ ਟੂਬਾ ਨੂੰ ਇਹ ਲੱਗ ਰਿਹਾ ਕਿ ਹੁਣ ਇੱਥੇ ਜ਼ੈਨਬ ਦਾ ਕਤਲ ਹੋਣ ਵਾਲਾ, ਪਰ ਅਸਲ ਦੇ ਵਿੱਚ ਉੱਥੇ ਕੀ ਹੋਣਾ ਇਹ ਸਿਰਫ ਮੁਹੰਮਦ ਸ਼ਾਫੀਆ ਤੇ ਹਾਮਿਦ ਨੂੰ ਪਤਾ ਹੈ। ਟੂਬਾ ਵਾਪਸ ਆ ਕੇ ਲੈਕਸਸ ਕਾਰ ਦੇ ਵਿੱਚ ਬੈਠ ਜਾਂਦੀ ਆ। ਇਸ ਤੋਂ ਅੱਗੇ ਜਦੋਂ ਹੀ ਉਹ ਲੈਕਸਸ ਕਾਰ ਦੇ ਵਿੱਚ ਆ ਕੇ ਬੈਠਦੀ ਆ ਤਾਂ ਹਾਮਿਦ ਟੂਬਾ ਨੂੰ ਉਸੇ ਟਾਈਮ ਆਪਣੀਆਂ ਬਾਹਾਂ ਦੇ ਵਿੱਚ ਜਕੜ ਲੈਂਦਾ ਤਾਂ ਕਿ ਉਹ ਕੋਈ ਵੀ ਪ੍ਰੋਟੈਸਟ ਨਾ ਕਰ ਸਕੇ। ਤੇ ਮੁਹੰਮਦ ਸ਼ਾਫੀਆ ਜੋ ਕਿ ਲੈਕਸਸ ਕਾਰ ਦੀ ਡਰਾਈਵਿੰਗ ਸੀਟ ਦੇ ਉੱਪਰ ਬੈਠਾ ਵਾ, ਆਪਣੇ ਬਿਲਕੁਲ ਸਾਹਮਣੇ ਖੜੀ ਨਿਸਾਨ ਸੈਂਟਰਾ, ਜਿਹਦੇ ਵਿੱਚ ਉਹਦੀਆਂ ਆਪਣੀਆਂ ਹੀ ਤਿੰਨ ਬੇਟੀਆਂ ਤੇ ਆਪਣੀ ਹੀ ਪਤਨੀ ਉਹਦੇ ਵਿੱਚ ਮੌਜੂਦ ਨੇ, ਪੂਰੀ ਜ਼ੋਰ ਦੇ ਨਾਲ ਆਪਣੀ ਕਾਰ ਦੇ ਨਾਲ ਉਸ ਕਾਰ ਨੂੰ ਹਿੱਟ ਕਰਨਾ ਸ਼ੁਰੂ ਕਰ ਦਿੰਦਾ। ਉਦੋਂ ਤੱਕ ਹਿੱਟ ਕਰਦਾ ਰਹਿੰਦਾ ਜਦੋਂ ਤੱਕ ਉਹ ਕਾਰ ਪਾਣੀ ਦੇ ਵਿੱਚ ਨਹੀਂ ਡਿੱਗ ਜਾਂਦੀ। ਇੱਥੇ ਆ ਕੇ, ਇਸ ਮੂਵਮੈਂਟ ਦੇ ਉੱਪਰ ਆ ਕੇ ਟੂਬਾ ਨੂੰ ਇਹ ਪਤਾ ਲੱਗਦਾ ਕਿ ਇਹਨਾਂ ਦੋਨਾਂ ਦਾ ਪਲਾਨ ਇਹਨਾਂ ਚਾਰਾਂ ਨੂੰ ਹੀ ਮਾਰਨ ਦਾ ਸੀ। ਹੁਣ ਆਪਾਂ ਚੱਲਦੇ ਹਾਂ ਕਹਾਣੀ ਦੇ ਉਸ ਪੜਾਅ ਦੇ ਉੱਪਰ ਜਿੱਥੋਂ ਆਪਾਂ ਇਸ ਵੀਡੀਓ ਦੇ ਵਿੱਚ ਇਹ ਕਹਾਣੀ ਸ਼ੁਰੂ ਕੀਤੀ ਸੀ। ਜਦੋਂ ਪੁਲਿਸ ਨੂੰ ਕੁਝ ਹੀ ਘੰਟਿਆਂ ਦੇ ਅੰਦਰ ਇਸ ਫੈਮਿਲੀ ਦੀਆਂ ਦੋ ਅਲੱਗ-ਅਲੱਗ ਕਾਰਾਂ ਦੇ ਨਾਲ ਹੋਏ ਅਜੀਬ ਇਨਸੀਡੈਂਟਸ ਦਾ ਪਤਾ ਲੱਗਦਾ ਤਾਂ ਉਹਨਾਂ ਨੂੰ ਥੋੜਾ ਜਿਹਾ ਸ਼ੱਕ ਹੁੰਦਾ। ਸਭ ਤੋਂ ਜ਼ਿਆਦਾ ਸ਼ੱਕ ਉਹਨਾਂ ਨੂੰ ਹਾਮਿਦ ਦੇ ਉੱਪਰ ਹੁੰਦਾ। ਮੌਂਟਰੀਅਲ ਦੇ ਰਾਤ ਨੂੰ 2:30 ਵਜੇ ਦਾ ਇਨਸੀਡੈਂਟ ਹੈਗਾ, ਉਹ ਜਿਹੜਾ ਪਾਰਕਿੰਗ ਲੋਟ ਦੇ ਵਿੱਚ ਹਾਮਿਦ ਦੇ ਲੈਕਸਸ ਦਾ ਐਕਸੀਡੈਂਟ ਹੋਇਆ ਉਹਨੇ ਦਿਖਾਇਆ, ਉਸ ਟਾਈਮ ਦੇ ਉੱਪਰ ਉਹ ਪਾਰਕਿੰਗ ਲੋਟ ਪੂਰੀ ਤਰ੍ਹਾਂ ਦੇ ਨਾਲ ਖਾਲੀ ਸੀ। ਪਰ ਪੁਲਿਸ ਦੀ ਆਪਣੀ ਇੱਕ ਪ੍ਰੋਬਲਮ ਆ, ਉਹਨਾਂ ਦੇ ਕੋਲੇ ਕੋਈ ਵੀ ਪੁਖਤਾ ਸਬੂਤ ਨਹੀਂ ਹੈ ਤਾਂ ਕਿ ਉਹਨਾਂ ਸਾਰਿਆਂ ਤੋਂ ਪੁੱਛ-ਦੱਸ ਕੀਤੀ ਜਾਵੇ ਜਾਂ ਉਹਨਾਂ ਦੇ ਘਰ ਦਾ ਸਰਚ ਵਾਰੰਟ ਲੈ ਲਿਆ ਜਾਵੇ। ਪਰ ਪੁਲਿਸ ਵਾਲੇ ਡਿਟੈਕਟਿਵ ਸਟੀਵ ਕੂਪਮੈਨ ਦੀ ਅਗਵਾਈ ਦੇ ਵਿੱਚ ਮੁਹੰਮਦ ਸ਼ਾਫੀਆ ਨੂੰ ਇਸ ਗੱਲ ਲਈ ਮਨਾ ਲੈਂਦੇ ਆ ਕਿ ਕਮ ਸੇ ਕਮ ਇੱਕ ਵਾਰ ਉਹਨਾਂ ਨੂੰ ਉਹ ਕਾਲੇ ਰੰਗ ਦੀ ਲੈਕਸਸ SUV ਨੂੰ ਦੇਖਣ ਦਿੱਤਾ ਜਾਵੇ। ਜਦੋਂ ਇਹ ਪੁਲਿਸ ਦੀ ਟੀਮ ਉਸ ਲੈਕਸਸ ਕਾਰ ਨੂੰ ਦੇਖਦੀ ਆ, ਕਿਉਂਕਿ ਉਹ ਪਹਿਲਾਂ ਦੂਸਰੀ ਕਾਰ ਨੂੰ ਚੰਗੀ ਤਰ੍ਹਾਂ ਦੇਖ ਚੁੱਕੇ ਆ, ਉਹਨਾਂ ਦੇ ਫੋਰੈਂਸਿਕ ਐਕਸਪਰਟ ਉਸ ਪਹਿਲੀ ਕਾਰ ਨੂੰ, ਨਿਸਾਨ ਸੈਂਟਰਾ ਕਾਰ ਨੂੰ ਦੇਖ ਚੁੱਕੇ ਆ, ਉਹਦਾ ਡੈਮੇਜ ਉਹਨਾਂ ਨੂੰ ਐਗਜ਼ੈਕਟ ਪਤਾ ਹੈ। ਜਦੋਂ ਇਸ ਕਾਰ ਨੂੰ ਦੇਖਿਆ ਜਾਂਦਾ ਤਾਂ ਉਹਨਾਂ ਦੇ ਡਿਟੈਕਟਿਵਸ ਨੂੰ ਇਹ ਸਮਝਣ ਨੂੰ ਟਾਈਮ ਨਹੀਂ ਲੱਗਦਾ ਕਿ ਇਹ ਦੋਨੇ ਕਾਰਾਂ ਆਪਸ ਦੇ ਵਿੱਚ ਭਿੜੀਆਂ ਨੇ ਤੇ ਉਹ ਲੈਕਸਸ ਕਾਰ ਸੀ ਜਿਹਨੇ ਹੀ ਹਿੱਟ ਕਰਕੇ ਨਿਸਾਨ ਸੈਂਟਰਾ ਨੂੰ ਪਾਣੀ ਦੇ ਵਿੱਚ ਸਿੱਟਿਆ ਵਾ। ਪਰ ਇੱਥੇ ਡਿਟੈਕਟਿਵ ਸਟੀਵ ਕੂਪਮੈਨ ਤੇ ਉਹਨਾਂ ਦੀ ਟੀਮ ਦਾ ਮੰਤਵ ਸਿਰਫ ਉਸ ਕਾਰ ਨੂੰ ਦੇਖਣਾ ਨਹੀਂ ਸੀ। ਇੱਥੇ ਉਹ ਇੱਕ ਅਜੀਬ ਚੀਜ਼ ਕਰਦੇ ਆ। ਮੁਹੰਮਦ ਸ਼ਾਫੀਆ ਤੇ ਹਾਮਿਦ ਨੂੰ ਇਸ ਚੀਜ਼ ਦਾ ਬਿਲਕੁਲ ਵੀ ਇਲਮ ਨਹੀਂ ਹੁੰਦਾ, ਪਰ ਕਿੰਗਸਟਨ ਪੁਲਿਸ ਦੀ ਇਹ ਟੀਮ ਲੈਕਸਸ ਇਸ ਕਾਰ ਨੂੰ ਵਾਇਰ ਟੈਪ ਕਰ ਦਿੰਦੀ ਆ। ਹੁਣ ਇਹਦਾ ਮਤਲਬ ਇਹ ਹੈ ਕਿ ਉਹਨਾਂ ਕੋਲੇ ਸਬੂਤ ਫਿਲਹਾਲ ਕੋਈ ਨਹੀਂ ਹੈ, ਪਰ ਇਸ ਕਾਰ ਦੇ ਅੰਦਰ ਬੈਠ ਕੇ ਜਦੋਂ ਵੀ ਕੋਈ ਵੀ ਗੱਲਾਂ ਹੋਣਗੀਆਂ, ਉਹ ਕਲੀਅਰਲੀ ਉਹਨਾਂ ਨੂੰ ਸੁਣ ਸਕਦੀਆਂ ਨੇ। ਪੁਲਿਸ ਨੂੰ ਜ਼ਿਆਦਾ ਦਿਨ ਵੇਟ ਕਰਨੀ ਨਹੀਂ ਪੈਂਦੀ। ਸਿਰਫ 2 ਦਿਨ ਤੋਂ ਬਾਅਦ ਜਿਹੜੀ ਉਹਨਾਂ ਨੂੰ ਇਸ ਕਾਰ ਦੇ ਵਿੱਚ ਬੈਠ ਕੇ ਟੂਬਾ ਤੇ ਮੁਹੰਮਦ ਸ਼ਾਫੀਆ ਦੀ ਗੱਲਬਾਤ ਸੁਣਦੀ ਆ, ਉਹਦੇ ਵਿੱਚ ਉਹ ਕਲੀਅਰਲੀ ਸੁਣ ਸਕਦੇ ਆ, ਜਿਹਦੇ ਵਿੱਚ ਟੂਬਾ ਮੁਹੰਮਦ ਸ਼ਾਫੀਆ ਨੂੰ ਕਹਿ ਰਹੀ ਆ ਕਿ ਤੈਨੂੰ ਸਾਰਿਆਂ ਨੂੰ ਮਾਰਨ ਦੀ ਲੋੜ ਨਹੀਂ ਸੀ, ਤੂੰ ਮੈਨੂੰ ਵਚਨ ਦਿੱਤਾ ਸੀ, ਪ੍ਰੋਮਿਸ ਕੀਤਾ ਸੀ ਕਿ ਇਕੱਲੀ ਜ਼ੈਨਬ ਨੂੰ ਮਾਰਿਆ ਜਾਊਗਾ। ਪਰ ਮੁਹੰਮਦ ਸ਼ਾਫੀਆ ਇਸ ਗੱਲ ਦੇ ਉੱਪਰ ਕਹਿੰਦਾ ਕਿ ਨਹੀਂ, ਉਹਨਾਂ ਚਾਰਾਂ ਨੂੰ ਹੀ ਮਰਨਾ ਜ਼ਰੂਰੀ ਸੀ। ਅਗਲੀ ਚੀਜ਼ ਉਹ ਇਹ ਬੋਲਦਾ ਕਿ ਜੇ ਇਹ ਚਾਰੇ ਲੜਕੀਆਂ 100 ਵਾਰੀ ਜਨਮ ਲੈਣਗੀਆਂ ਤਾਂ ਮੈਂ 100 ਦੇ 100 ਵਾਰ ਉਹਨਾਂ ਦਾ ਕਤਲ ਕਰੂੰਗਾ। ਹੁਣ ਇੰਨਾ ਸਬੂਤ ਪੁਲਿਸ ਦੇ ਲਈ ਬਹੁਤ ਸੀ ਉਹਨਾਂ ਦੇ ਉੱਪਰ ਕੇਸ ਨੂੰ ਹੋਰ ਸਖਤ ਕਰਨ ਦਾ। ਫਾਈਨਲੀ 23 ਜੁਲਾਈ ਨੂੰ ਇਹਨਾਂ ਤਿੰਨਾਂ ਦੇ ਉੱਪਰ, ਮੁਹੰਮਦ ਸ਼ਾਫੀਆ, ਟੂਬਾ ਤੇ ਹਾਮਿਦ ਦੇ ਉੱਪਰ 4 ਫਸਟ ਡਿਗਰੀ ਮਰਡਰ ਦੇ ਕਾਊਂਟ ਲੱਗਦੇ ਆ ਤੇ ਜਿਊਰੀ ਜਨਵਰੀ 2012 ਦੇ ਵਿੱਚ ਇਹਨਾਂ ਤਿੰਨਾਂ ਨੂੰ ਉਹਨਾਂ ਸਾਰੇ ਕਾਊਂਟਸ ਦੇ ਵਿੱਚ ਗਿਲਟੀ ਮੰਨ ਲੈਂਦੀ ਆ। ਕੈਨੇਡਾ ਦੇ ਇਤਿਹਾਸ ਦਾ ਇਹ ਪਹਿਲਾ ਕੇਸ ਸੀ ਜਿਹਨੂੰ ਕਿ ਚਾਰ ਅਲੱਗ-ਅਲੱਗ ਲੈਂਗੁਏਜਸ ਦੇ ਵਿੱਚ ਕਵਰ ਕੀਤਾ ਗਿਆ ਅਦਾਲਤ ਦੇ ਵਿੱਚ: ਇੰਗਲਿਸ਼, ਫ੍ਰੈਂਚ, ਸਪੈਨਿਸ਼ ਤੇ ਅਫਗਾਨਿਸਤਾਨ ਦੀ ਲੈਂਗੁਏਜ ਦਾਰੀ। ਇਸ ਕੇਸ ਤੋਂ ਬਾਅਦ ਪੂਰੇ ਕੈਨੇਡਾ ਦੇ ਵਿੱਚ, ਕਿਉਂਕਿ ਆਲਰੇਡੀ 9/11 ਦੇ ਅਟੈਕ ਤੋਂ ਬਾਅਦ ਸਪੈਸ਼ਲੀ ਮੁਸਲਿਮ ਇਮੀਗ੍ਰੈਂਟਸ ਦੇ ਉੱਪਰ ਤੇ ਉਹਨਾਂ ਦੇ ਪ੍ਰਤੀ ਜਿਹੜਾ ਕੈਨੇਡਾ, ਅਮਰੀਕਾ, ਪੱਛਮੀ ਦੇਸ਼ਾਂ ਦੇ ਲੋਕਾਂ ਦਾ ਇੱਕ ਵਿਚਾਰਧਾਰਾ ਸੀ, ਉਹ ਹੋਰ ਵੀ ਜ਼ਿਆਦਾ ਬੁਰੀ ਹੋ ਜਾਂਦੀ ਆ। ਉਹਨਾਂ ਦੀ ਜੀਵਨ ਸ਼ੈਲੀ, ਉਹਨਾਂ ਦਾ ਰਹਿਣ ਸਹਿਣ ਤੇ ਇਸਲਾਮ ਧਰਮ ਦੀਆਂ ਜੋ ਵੀ ਕਾਇਦੇ ਕਾਨੂੰਨ ਨੇ, ਉਹਨਾਂ ਸਾਰਿਆਂ ਦੇ ਉੱਪਰ ਉਂਗਲੀ ਉਠਾਈ ਜਾਂਦੀ ਹੈ। ਕੈਨੇਡਾ ਤੇ ਅਮਰੀਕਾ ਦੋਨਾਂ ਦੇ ਮੀਡੀਆ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਇਹ ਕੇਸ ਛਾ ਜਾਂਦਾ। ਤਾਂ ਇਸ ਤੋਂ ਬਾਅਦ ਕੈਨੇਡਾ ਤੇ ਅਮਰੀਕਾ ਦੇ ਬਹੁਤ ਸਾਰੇ ਇਮਾਮ, ਬਹੁਤ ਸਾਰੀਆਂ ਵੱਡੀਆਂ ਮਸਜਿਦਾਂ ਦੇ ਜੋ ਮੇਨ ਰਿਲੀਜੀਅਸ ਪ੍ਰੀਚਰ ਹੁੰਦੇ ਆ, ਉਹ ਇਕੱਠੇ ਹੁੰਦੇ ਆ ਤੇ ਉਸ ਤੋਂ ਬਾਅਦ ਇੱਕ ਜੁਆਇੰਟ ਸਟੇਟਮੈਂਟ ਦਿੰਦੇ ਆ, ਜਿਹਦੇ ਵਿੱਚ ਉਹ ਇਹਨਾਂ ਲੋਕਾਂ ਦੀ ਤੇ ਇਹਨਾਂ ਦੇ ਕਾਰਨਾਮਿਆਂ ਦੀ ਸਖਤ ਨਿਖੇਧੀ ਕਰਦੇ ਆ ਤੇ ਇਹਦੇ ਵਿੱਚ ਉਹ ਇਹ ਕਹਿੰਦੇ ਆ ਕਿ ਇਸਲਾਮ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਲਿਖਿਆ ਹੋਇਆ, ਕਿ ਇਹ ਸਾਰੇ ਇਹਨਾਂ ਦੇ ਇਸ ਕਾਰੇ ਦੇ ਵਿੱਚ ਇਸਲਾਮ ਨੂੰ ਨਾ ਜੋੜਿਆ ਜਾਵੇ। ਤਾਂ ਇਹ ਸੀਗਾ ਜੀ ਕੇਸ ਜਿਹੜਾ ਕੈਨੇਡਾ ਦੇ ਵਿੱਚ ਬਹੁਤ ਹੀ ਜ਼ਿਆਦਾ ਪਪੂਲਰ ਹੋਇਆ। ਇੱਕ ਹੋਰ ਏਸ਼ੀਅਨ ਮਾਈਨੋਰਿਟੀ ਦਾ ਕੇਸ, ਇੱਕ ਵਾਰੀ ਹੋਰ ਆਪਣੇ ਹੀ ਘਰ ਦੀਆਂ ਔਰਤਾਂ, ਲੜਕੀਆਂ ਦਾ ਕਤਲ ਤੇ ਇੱਕ ਵਾਰੀ ਹੋਰ ਆਨਰ ਕਿਲਿੰਗ ਦੇ ਨਾਮ ਦੇ ਉੱਪਰ, ਆਪਣੀ ਫੈਮਿਲੀ ਦੀ ਇੱਜ਼ਤ ਦੇ ਨਾਮ ਦੇ ਉੱਪਰ। ਜੋ ਵੀ ਤੁਹਾਨੂੰ ਲੱਗਿਆ ਇਸ ਕੇਸ ਦੇ ਬਾਰੇ ਦੇ ਵਿੱਚ, ਜੋ ਵੀ ਤੁਹਾਡੀ ਸੋਚ ਹੈਗੀ ਆ, ਉਹ ਤੁਸੀਂ ਮੈਨੂੰ ਆਪਣੇ ਕਮੈਂਟਸ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।